ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਆਂ ਭਾਰੇ ਨਾਪ ਦਾ ਪਲਾਜੋ ਜੇ ਕਟਿੰਗ ਕਰਨਾ ਹੋਵੇ ਤਾਂ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਤੇ ਇਹ ਆਪਣੇ ਕੋਲੇ ਜਿਹੜਾ ਕਮੀਜ਼ ਦੀ ਫਿਟਿੰਗ ਦੇ ਹਿਸਾਬ ਨਾਲ ਆਪਾਂ ਬਣਾਵਾਂਗੇ ਪਲਾਜ਼ੋ। ਇਹਨਾਂ ਦਾ ਕਮੀਜ਼ ਦਾ ਜਿਹੜਾ ਹਿੱਪ ਤੋਂ ਕਮੀਜ਼ ਆ ਉਹ ਅਠਾਈ ਇੰਚ ਖੁੱਲ੍ਹਾ, ਅਠਾਈ ਇੰਚ ਉਹਨਾਂ ਦੀ ਫਿਟਿੰਗ ਆ ਹਿੱਪ ਤੋਂ ਕਮੀਜ਼ ਦੀ। ਤੇ ਉਹਦੇ ਵਿੱਚ ਆਪਾਂ ਨੇ ਅਠਾਈ ਦੇ ਵਿੱਚ ਆਪਾਂ ਤਿੰਨ ਇੰਚ ਐਡ ਕਰਕੇ ਇਕੱਤੀ ਇੰਚ ਹੋ ਜਾਣਾ, ਠੀਕ ਹੈ। ਤੇ ਜਿਹੜੀ ਇਹਦੀ ਪਲਾਜ਼ੋ ਦੀ ਆਪਾਂ ਕਮਰ ਰੱਖਣੀ ਆ ਉੱਪਰੋਂ, ਉਹ ਆਪਾਂ ਇਕੱਤੀ ਦੇ ਹਿਸਾਬ ਨਾਲ ਰੱਖਾਂਗੇ। ਇਕੱਤੀ ਦਾ ਆਪਾਂ ਨੇ ਅੱਧ ਕਰ ਲੈਣਾ ਤੇ ਕਮਰ ਆਪਣੀ ਆ ਜੂਗੀ। ਇਕੱਤੀ ਦਾ ਅੱਧ ਕਿੰਨਾ ਆ ਗਿਆ? ਸਾਢੇ ਪੰਦਰਾਂ।
ਹਾਂਜੀ।
ਸਾਢੇ ਪੰਦਰਾਂ ਆਪਣਾ ਕਮਰ ਆ ਗਈ। ਤੇ ਆਪਣੇ ਕੋਲੇ ਹੁਣ ਹਿੱਪ ਵੀ ਹੈ ਨੀ ਗੀ, ਕਿੰਨੀ ਆ? ਆ ਤਾਂ ਪਹੁੰਚ ਹੈ ਨਾ, ਪਹੁੰਚ ਆਪਾਂ ਰੱਖਣਾ ਅੱਠ ਇੰਚ, ਠੀਕ ਹੈ। ਤੇ ਅਠੱਤੀ ਇੰਚ ਪਲਾਜ਼ੋ ਦੀ ਲੰਬਾਈ। ਤੇ ਆਪਾਂ ਹਿੱਪ ਪਲਾਜ਼ੋ ਦੀ ਕਿਵੇਂ ਨਾਪਣੀ ਹੈ? ਕਮਰ ਤਾਂ ਆਪਾਂ ਨੇ ਕੱਢ ਲਈ ਹੈ, ਠੀਕ ਹੈ। ਹਿੱਪ ਦੇ ਹਿਸਾਬ ਨਾਲ ਕਮੀਜ਼ ਦੀ ਜਿੰਨੀ ਹਿੱਪ ਹੈ ਉਹਦੇ ਹਿਸਾਬ ਨਾਲ ਆਪਾਂ ਨੇ ਤਿੰਨ ਇੰਚ ਵੱਧ ਰੱਖ ਕੇ ਕਮਰ ਦਾ ਆਪਾਂ ਰੱਖ ਲੈਣਾ, ਉਹਦਾ ਅੱਧ ਕਰ ਲੈਣਾ। ਜਿਹੜੀ ਹਿੱਪ ਹੁੰਦੀ ਆ ਉਹਦਾ ਨਿਸ਼ਾਨ ਕਿਵੇਂ ਲਾਉਣਾ? ਇਹਦੇ ਵਿੱਚ ਆਪਾਂ ਜਿਹੜੇ ਭਾਰੇ ਆ ਜ਼ਿਆਦਾ ਉਹਨਾਂ ਦੀ ਆਪਾਂ ਢਾਈ ਜਾਂ ਤਿੰਨ ਇੰਚ ਵੱਧ ਰੱਖਾਂਗੇ। ਸਾਢੇ ਪੰਦਰਾਂ ਦੇ ਵਿੱਚ ਆਪਾਂ ਪਲੱਸ ਢਾਈ ਇੰਚ ਵੀ ਕਰ ਸਕਦੇ ਹਾਂ ਤੇ ਪਲੱਸ ਤਿੰਨ ਇੰਚ ਵੀ ਕਰ ਸਕਦੇ ਜੇ ਜ਼ਿਆਦਾ ਭਾਰੀ ਨਾਪ ਹੈ। ਤੇ ਆਪਾਂ ਇਹਦੇ ਵਿੱਚ ਢਾਈ ਇੰਚ ਐਡ ਕਰਾਂਗੇ। ਇਹ ਕਿੰਨਾ ਹੋ ਗਿਆ ਆਪਣਾ? ਪੰਦਰਾਂ, ਸੋਲਾਂ, ਸਤਾਰਾਂ ਤੇ ਇੱਕ ਅਠਾਰਾਂ, ਠੀਕ ਹੈ ਜੀ। ਆਪਾਂ ਨੂੰ ਅਠਾਰਾਂ ਇੰਚ ਹਿੱਪ ਜਿਹੜੀ ਹੈ ਚਾਹੀਦੀ ਹੈ ਤਿਆਰ, ਤਿਆਰ ਚਾਹੀਦੀ ਆਪਾਂ ਨੂੰ ਵੀ ਅਠਾਈ ਅਠਾਰਾਂ ਇੰਚ ਆਪਣੀ ਤਿਆਰ ਬਣੇ, ਫਿਰ ਆਪਣਾ ਫਿਟਿੰਗ ਇਹਦੀ ਸਹੀ ਆਉਣੀ ਹੈ। ਤੇ ਇਹਦੇ ਹਿਸਾਬ ਨਾਲ ਆਪਾਂ ਕਮਰ ਜਿਹੜੀ ਹੈ ਸਾਢੇ ਪੰਦਰਾਂ ਆਪਾਂ ਨੂੰ ਤਿਆਰ ਚਾਹੀਦੀ ਉੱਪਰੋਂ ਜਦੋਂ ਆਪਾਂ ਪਲਾਜ਼ੋ ਸਟਿਚ ਕਰਨਾ। ਤੇ ਇਹ ਆਪਾਂ ਕਮਰ ਪੰਦਰਾਂ ਪੂਰਾ ਵੀ ਰੱਖ ਸਕਦੇ ਆ, ਕਿਉਂਕਿ ਆਪਾਂ ਬੈਕ ਤੇ ਆਪਾਂ ਦੋ ਇੰਚ ਵੱਧ ਰੱਖਣਾ, ਇੱਕ ਇੰਚ ਆਪਣਾ ਸਿਲਾਈ ਦਾ ਜਿਹੜਾ ਉਹ ਵੀ ਆਉਂਦਾ। ਤੇ ਇਹਦੇ ਹਿਸਾਬ ਨਾਲ ਆਪਾਂ ਅਠਾਰਾਂ ਜਿਹੜੀ ਹਿੱਪ ਅਠਾਰਾਂ ਹੀ ਰੱਖ ਲਾਂਗੇ ਤੇ ਸਿਲਾਈ ਸਲੂਈ ਵਿੱਚ ਆ ਕੇ ਤੇ ਜਿੰਨਾ ਆਪਾਂ ਪਿੱਛੇ ਰੱਖਾਂਗੇ ਉਨਾ ਆਪਣਾ ਪੂਰਾ ਆ ਜਾਊਗਾ ਤੇ ਪਲਾਜ਼ੋ ਆਪਣਾ ਜਿਹੜਾ ਸਹੀ ਬਣ ਜਾਊਗਾ। ਫਿਰ ਹੁਣ ਆਪਾਂ ਤੁਹਾਨੂੰ ਦੱਸਦੇ ਇਹਦੇ ਕਿਵੇਂ ਨਿਸ਼ਾਨ ਲਾਉਣੇ ਆ। ਹੁਣ ਆਪਾਂ ਨਿਸ਼ਾਨ ਲਾਵਾਂਗੇ ਇਹਦੇ, ਜਿਵੇਂ ਕਿ ਆਪਣੀ ਲੰਬਾਈ ਹੈਗੀ ਆ, ਇਹਦਾ ਜਿਹੜਾ ਆਪਣਾ ਬੈਕ ਸਾਈਡ ਦਾ ਕੱਪੜਾ ਛੱਡਣਾ ਇਹ ਵੀ ਆਪਣਾ ਸਾਢੇ ਤਿੰਨ ਇੰਚ ਛੱਡਾਂਗੇ, ਕਿਉਂਕਿ ਭਾਰੀ ਨਾਪ ਆ ਜ਼ਿਆਦਾ, ਕਿਉਂਕਿ ਹਿੱਪ ਤੁਸੀਂ ਦੇਖ ਸਕਦੇ ਆ ਇਹਨਾਂ ਦੀ ਕਮੀਜ਼ ਦੀ ਹਿੱਪ ਤੋਂ ਹੀ ਕਮੀਜ਼ ਖੁੱਲ੍ਹਾ ਅਠਾਈ ਇੰਚ ਹੈ। ਉਹਦੇ ਹਿਸਾਬ ਨਾਲ ਆਪਾਂ ਨੂੰ ਫਿਰ ਨਾਪ ਜਿਹੜਾ ਜ਼ਿਆਦਾ ਖੁੱਲ੍ਹੇ ਨਾਪ ਵਾਲਾ ਹੀ ਬਣਾਉਣਾ ਪੈਣਾ। ਇੱਥੋਂ ਆਪਾਂ ਸਾਢੇ ਤਿੰਨ ਛੱਡ ਲਿਆ ਤੇ ਇਹਦੋਂ ਨੀਚੇ ਆਪਣਾ ਇਸ ਤਰ੍ਹਾਂ ਕੱਪੜਾ ਕਰਕੇ ਰੱਖ ਲਿਆ, ਠੀਕ ਹੈ। ਜਿਹੜਾ ਆਪਣਾ ਐਕਸਟਰਾ ਕੱਪੜਾ ਇਹ ਆਪਾਂ ਲਾ ਦੇਣਾ ਨਾਲੋਂ ਨਾਲੋਂ, ਜ਼ਿਆਦਾ ਜਿਹੜਾ ਕਾਣ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਆਪਾਂ ਪਹਿਲਾਂ ਹੀ ਕੱਟ ਕਰ ਲੈਣਾ।
ਠੀਕ ਹੈ, ਇਹਨੂੰ ਆਪਾਂ ਕਟਿੰਗ ਕਰ ਲੈਣਾ। ਹੁਣ ਆਪਾਂ ਜਿਹੜਾ ਇਹਦੀ ਨਾਪ ਦਾ ਆ ਜਿਹੜਾ ਪਾਸਾ ਆਪਣਾ ਫਰੰਟ ਹੈ, ਇਹ ਬੈਕ ਹੈ। ਬੈਕ ਆਪਾਂ ਸਾਢੇ ਤਿੰਨ ਤਿੰਨ ਵਧਾ ਕੇ ਪਹਿਲਾਂ ਹੀ ਰੱਖ ਲੈਣਾ ਇਸ ਤਰ੍ਹਾਂ, ਤੇ ਜਿਹੜਾ ਮੂਹਰਲਾ ਪਾਸਾ ਆਪਾਂ ਨੀਵਾਂ ਰੱਖਣਾ। ਹੁਣ ਆਪਾਂ ਇੱਥੋਂ ਨਿਸ਼ਾਨ ਲਾਉਣਾ ਇਹਦਾ ਲੰਬਾਈ ਦਾ, ਠੀਕ ਹੈ ਜੀ। ਲੰਬਾਈ ਆਪਾਂ ਨੇ ਅਠੱਤੀ ਇੰਚ ਤਿਆਰ ਕਰਨੀ ਹੈ। ਫਿਰ ਆਪਾਂ ਲੰਬਾਈ ਦੇ ਵਿੱਚ ਆਪਾਂ ਚਾਰ ਇੰਚ ਐਡ ਕਰ ਲੈਣਾ, ਠੀਕ ਹੈ। ਦੋ ਇੰਚ ਆਪਣਾ ਲਾਸਟਿਕ ਦਾ ਤੇ ਦੋ ਇੰਚ ਆਪਣਾ ਨੀਚੇ ਸਿਲਾਈ ਦਾ। ਜੇ ਆਪਾਂ ਨੂੰ ਐ ਉੱਚੇ ਨੀਵੇਂ ਦੀ ਪ੍ਰੋਬਲਮ ਆ ਤਾਂ ਆਪਾਂ ਇੱਕ ਇੰਚ ਹੋਰ ਪੰਜ ਇੰਚ ਵੀ ਵੱਧ ਰੱਖ ਸਕਦੇ ਆ, ਉਹ ਆਪਦੀ ਮਰਜ਼ੀ ਆਪਣੀ ਹੁੰਦੀ ਹੈ। ਤੇ ਇਹ ਆਪਣਾ ਬਣੂਗਾ ਅਠੱਤੀ ਦੇ ਵਿੱਚ ਚਾਰ ਐਡ ਕਰੇ ਤੋਂ ਬਿਆਲੀ ਇੰਚ, ਠੀਕ ਹੈ ਜੀ। ਤੇ ਆਪਾਂ ਬਿਆਲੀ ਇੰਚ ਤੇ ਨਿਸ਼ਾਨ ਲਾ ਲੈਣਾ, ਨੀਚੇ ਆਪਾਂ ਬਿਆਲੀ ਇੰਚ ਤੇ ਨਿਸ਼ਾਨ ਲਾ ਲੈਣਾ। ਤੇ ਇਸ ਤੋਂ ਬਾਅਦ ਜਿਹੜਾ ਆਪਣਾ ਕਮਰ ਦਾ ਨਿਸ਼ਾਨ ਲਾਵਾਂਗੇ, ਇੱਧਰਲੀ ਸਾਈਡ ਆਪਣੀਆਂ ਕੰਨੀਆਂ, ਠੀਕ ਹੈ ਜੀ। ਜਿਹੜੀ ਸਾਈਡ ਕੰਨੀਆਂ ਆਪਾਂ ਚਾਰੇ ਕੰਨੀਆਂ ਇੱਕੋ ਜਿਹਾ ਕਰਕੇ ਰੱਖਣੀਆਂ ਇਹ ਬਰਾਬਰ, ਤੇ ਆਪਣਾ ਵੱਧ ਘੱਟ ਨਹੀਂ ਹੋਣਾ ਚਾਹੀਦਾ ਕੱਪੜਾ ਜਮਾਂ ਹੀ। ਜਿਹੜੀਆਂ ਚਾਰੇ ਕੰਨੀਆਂ ਆਪਣੀਆਂ ਇੱਧਰਲੀ ਸਾਈਡ ਹੈ, ਉਧਰੋਂ ਆਪਾਂ ਐਂਚੀ ਟੇਪ ਰੱਖ ਕੇ ਮਿਣਨਾ, ਇੱਧਰੋਂ ਆਪਾਂ ਐਂਚੀ ਟੇਪ ਰੱਖਣਾ, ਠੀਕ ਹੈ। ਤੇ ਆਪਣੀ ਕਮਰ ਕਿੰਨੀ ਹੈ?
ਸਾਢੇ ਪੰਦਰਾਂ।
ਸਾਢੇ ਪੰਦਰਾਂ ਆਈ ਹੈ, ਤੇ ਆਪਾਂ ਇਹ ਸਾਢੇ ਪੰਦਰਾਂ ਤੇ ਹੀ ਲਾਵਾਂਗੇ ਕਿਉਂਕਿ ਆਪਣਾ ਬੈਕ ਪੀਸ ਜਿਹੜਾ ਉਹ ਵੱਧ ਰੱਖਣਾ, ਜਿਹੜਾ ਸਿਲਾਈ ਵਗੈਰਾ ਦਾ ਉਹ ਆਪਣਾ ਬੈਕ ਪੀਸ ਦਾ ਦੋ ਦੋ ਇੰਚ ਵੱਧ ਰੱਖਾਂਗੇ। ਉਹਦੇ ਹਿਸਾਬ ਨਾਲ ਆਪਾਂ ਇਹ ਪੂਰਾ ਸੈੱਟ ਆ ਜਾਊਗਾ। ਜਿੰਨਾ ਆਪਾਂ ਹੁਣ ਕੱਢਿਆ ਇਹਦਾ ਕਮੀਜ਼ ਦੇ ਹਿਸਾਬ ਨਾਲ ਆਪਾਂ ਕੱਢਿਆ ਇਹ ਕਮਰ ਦਾ ਤੇ ਹਿੱਪ ਦਾ, ਠੀਕ ਹੈ, ਉਹਦੇ ਹਿਸਾਬ ਨਾਲ ਹੀ ਆਪਾਂ ਨੇ ਇਹਦਾ ਨਾਪ ਜਿਹੜਾ ਲਾਵਾਂਗੇ। ਇੱਥੋਂ ਆਪਾਂ ਫਿਰ ਸਾਢੇ ਪੰਦਰਾਂ ਤੇ ਪੂਰਾ ਲਾ ਲਾਂਗੇ। ਤੇ ਜਿਹੜਾ ਆਪਾਂ ਬੈਕ ਪਾਸਾ ਉਹ ਆਪਾਂ ਦੋ ਦੋ ਇੰਚ ਐਕਸਟਰਾ ਅਲੱਗ ਬਾਅਦ ਵਿੱਚ ਲਗਾਵਾਂਗੇ। ਆਪਾਂ ਫਰੰਟ ਪੀਸ ਅਲੱਗ ਕੱਟਾਂਗੇ ਤੇ ਬੈਕ ਪੀਸ ਅਲੱਗ। ਹੁਣ ਆਪਣੇ ਸਾਢੇ ਪੰਦਰਾਂ ਪੰਦਰਾਂ ਤੱਕ ਇਸ ਤਰ੍ਹਾਂ ਲਾਈਨ ਲਾ ਲਈ ਹੈ। ਤੇ ਇਹਦੀ ਆਪਾਂ ਝੋਲੀ ਆ ਆਪਣਾ ਸਾਢੇ ਤਿੰਨ ਹੈ, ਠੀਕ ਹੈ। ਮੂਹਰਲੀ ਝੋਲੀ ਆਪਾਂ ਸਾਢੇ ਬਾਰਾਂ ਤੇ ਲਾਵਾਂਗੇ। ਝੋਲੀ ਆਪਾਂ ਜ਼ਿਆਦਾ ਨਹੀਂ ਵਧਾਉਣੀ, ਭਾਵੇਂ ਅਗਲਾ ਭਾਰੇ ਨਾਪ ਦਾ ਬਣਾਉਣਾ ਆਪਾਂ, ਤੇ ਆਪਾਂ ਨੇ ਉਹੀ ਆਪਾਂ ਉੱਪਰ ਥੋੜ੍ਹਾ ਜ਼ਿਆਦਾ ਵਧਾ ਲਿਆ ਤਾਂ ਕਿ ਆਪਣੀ ਬੈਕ ਝੋਲੀ ਲੰਬੀ ਹੋ ਜੇ। ਸੋਲਾਂ ਇੰਚ ਬੈਕ ਝੋਲੀ ਆਪਣੀ ਹੋ ਜੂਗੀ ਉਹਦੇ ਹਿਸਾਬ ਨਾਲ, ਤੇ ਗਲਾਈ ਵੀ ਪੈ ਜਾਣੀ ਕੁਛ। ਤੇ ਇੱਥੋਂ ਆਪਾਂ ਜਿਹੜਾ ਲਾਉਣਾ ਨਿਸ਼ਾਨ ਵੱਧ ਵਾਲਾ, ਇਹ ਆਪਾਂ ਢਾਈ ਜਾਂ ਤਿੰਨ ਦਾ ਲਾ ਸਕਦੇ ਹਾਂ, ਠੀਕ ਹੈ। ਆਪਾਂ ਨੇ ਇਹ ਢਾਈ ਦਾ ਲਾ ਲਿਆ। ਇੱਥੋਂ ਆਪਾਂ ਨਿਸ਼ਾਨ ਢਾਈ ਦਾ ਲਾ ਕੇ ਤੇ ਆਪਾਂ ਨੇ ਇੱਥੋਂ ਵੀ ਆਪਾਂ ਦੋ ਇੰਚ ਤੱਕ ਸਿੱਧਾ ਰੱਖਣਾ ਹੈ, ਠੀਕ ਹੈ। ਇਹਦੀ ਕਾਰ ਜਿਹੜਾ ਆਪਣਾ ਇੱਥੋਂ ਭੀੜਾ ਨਾ ਹੋਵੇ ਤਾਂ ਕਰਕੇ ਆਪਾਂ ਦੋ ਇੰਚ ਤੱਕ ਸਿੱਧਾ ਰੱਖਾਂਗੇ। ਤੇ ਇੱਥੋਂ ਆਪਾਂ ਜਿਹੜੀ ਜਿਹੜੀ ਕਾਟ ਚੱਕਣੀ ਹੈ, ਇਹ ਆਪਾਂ ਇਹਦਾ ਤੀਜਾ ਹਿੱਸਾ ਕਰ ਲੈਣਾ। ਇਹ ਆਪਾਂ ਯਾਦ ਰੱਖਣਾ, ਜਿੰਨਾ ਆਪਣੀ ਝੋਲੀ ਰੱਖੀ ਹੈ ਉਹਦਾ ਤੀਜਾ ਹਿੱਸਾ ਕਰਨਾ। ਚਾਰ, ਚਾਰ, ਅੱਠ, ਚਾਰ, ਬਾਰਾਂ, ਇਹ ਸਾਢੇ ਬਾਰਾਂ, ਬਸ ਆਪਣਾ ਥੋੜ੍ਹਾ ਜਿਹਾ ਚਾਰ ਤੋਂ ਥੱਲੇ ਜਿੱਥੇ ਆਉਂਦੇ ਚਾਰ ਚਾਰ ਦੇ, ਇੱਕ ਇੱਕ ਪੁਆਇੰਟ ਵਧਾ ਕੇ ਲਾ ਲਾਂਗੇ। ਇਹ ਆਪਣੀ ਇੱਥੇ ਆ ਗਿਆ, ਠੀਕ ਹੈ। ਨੀਚੇ ਤੋਂ ਜੇ ਆਪਣੀ ਬਾਰਾਂ ਝੋਲੀ ਹੈ, ਨੀਚੇ ਤੋਂ ਰੱਖ ਕੇ ਬਸ ਆਪਾਂ ਚਾਰ ਤੇ ਨਿਸ਼ਾਨ ਲਾ ਲਓ, ਠੀਕ ਹੈ ਨਾ। ਬਸ ਜਿਹੜੀ ਆਪਾਂ ਗਲਾਈ ਕਰਨੀ ਹੈ, ਇਹਦਾ ਆਪਾਂ ਸੌਖਾ ਜਿਹਾ ਤਰੀਕਾ ਤੁਹਾਨੂੰ ਗਲਾਈ ਕਰਨ ਦਾ ਦੱਸਦੇ ਹਾਂ। ਸਾਰਾ ਮਿਣਨ ਦੀ ਬਜਾਏ ਜੇ ਬਾਰਾਂ ਇੰਚ ਝੋਲੀ ਆਪਣੇ ਕੋਲੇ, ਠੀਕ ਹੈ ਨਾ, ਇੱਥੋਂ ਆਪਾਂ ਚਾਰ ਦਾ ਨਿਸ਼ਾਨ ਲਾ ਲੈਣਾ ਨੀਚੇ ਤੋਂ, ਤੇ ਇੱਥੋਂ ਆਪਾਂ ਲਾਵਾਂਗੇ ਡੇਢ ਦਾ, ਠੀਕ ਹੈ, ਜਦੋਂ ਆਪਾਂ ਗਲਾਈ ਕਰਨੀ ਹੈ। ਇਹ ਤੁਸੀਂ ਯਾਦ ਰੱਖਣਾ। ਇੱਥੋਂ ਚਾਰ ਤੋਂ ਚੱਕਾਂਗੇ ਡੇਢ ਵਾਲੇ ਨਾਲ ਮਿਲਾ ਕੇ, ਤੇ ਆਪਣਾ ਇਹਦੇ ਨਾਲ ਢਾਈ ਇੰਚ ਜਿਹੜਾ ਵੱਧ ਰੱਖਿਆ ਉਹਦੇ ਨਾਲ ਮਿਲਾ ਦੇਣਾ, ਤੇ ਇੱਥੋਂ ਆਪਾਂ ਉਹੀ ਡੇਢ ਇੰਚ ਸਿੱਧਾ ਰੱਖਣਾ, ਡੇਢ ਜਾਂ ਦੋ ਇੰਚ, ਠੀਕ ਹੈ ਨਾ। ਇੱਥੋਂ ਆਪਾਂ ਸਿੱਧਾ ਰੱਖਣਾ, ਫੇਰ ਆਪਾਂ ਥੱਲੇ ਜਿਹੜੀ ਕਾਟ ਮਿਲਾਉਣੀ ਹੈ। ਇੱਦਾਂ ਤਾਂ ਆਪਾਂ ਇਹ ਪਲਾਜ਼ੋ ਦੀ ਜਿਹੜੀ ਫਰੰਟ ਪੀਸ ਦੀ ਗਲਾਈ ਕਰ ਦੇਣੀ ਹੈ। ਇਹ ਆਪਾਂ ਇੱਕ ਪੀਸ ਹੀ ਫਿਰ ਕਟਿੰਗ ਕਰਾਂਗੇ, ਦੂਜੇ ਦਾ ਆਪਾਂ ਐਕਸਟਰਾ ਵੱਧ ਰੱਖਾਂਗੇ। ਹੁਣ ਆਪਾਂ ਇੱਥੋਂ ਰੱਖ ਕੇ ਨੀਚੇ ਪਹੁੰਚੇ ਕੋਲੋਂ ਲਗਾਵਾਂਗੇ ਨਿਸ਼ਾਨ। ਪਹੁੰਚਾ ਆਪਣਾ ਹੈਗਾ, ਇਹਦੀ ਜਿੰਨੀ ਆਪਣੀ ਆਹ ਵਾਲੀ ਹਿੱਪ ਰੱਖੀ ਆਪਾਂ, ਇਹ ਆਪਾਂ ਰੱਖੀ ਹੈ ਅਠਾਰਾਂ, ਅਠਾਰਾਂ ਦਾ ਆਪਾਂ ਨੇ ਅਠਾਰਾਂ ਤੇ ਨਿਸ਼ਾਨ ਲਾ ਲੈਣਾ ਇੱਕ। ਇਹ ਆਪਣਾ ਹੋ ਗਿਆ ਇੰਚ, ਆ ਕਰਿਓ ਸਕੇਲ ਲੈਣ ਦਾ। ਇੱਥੇ ਆਪਣਾ ਜਿਹੜਾ ਲਾਈਨ, ਇਹ ਆਪਣੀ ਹਿੱਪ ਸਾਈਡ ਲਾਈਨ ਆ ਗਈ, ਠੀਕ ਹੈ, ਜਿਹੜੀ ਆਪਣੀ ਹਿੱਪ ਤੋਂ ਸਾਈਡ ਤੱਕ ਲਾਈਨ ਆਉਂਦੀ ਹੈ। ਇੱਧਰੋਂ ਆਪਾਂ ਨੀਚੇ ਤੱਕ ਕਾਟ ਮਿਲਾਉਣੀ ਹੈ ਸਾਈਡ ਵਾਲੀ, ਤੇ ਇਹ ਆਪਣੀ ਜਿਹੜੀ ਹਿੱਪ ਦੀ ਲਾਈਨ ਜਿਹੜੀ ਘਟਣੀ ਨਹੀਂ ਚਾਹੀਦੀ, ਇੱਥੋਂ ਆਪਣਾ ਕੱਪੜਾ ਪੂਰਾ ਚਾਹੀਦਾ, ਠੀਕ ਹੈ। ਇਹ ਕਾਟ ਜਿਹੜੀ ਆਪਾਂ ਜਿਹੜੀ ਨੀਚੇ ਤੋਂ ਪਾਉਣੀ ਆ, ਉਹ ਆਪਾਂ ਇੱਥੋਂ ਚਾਰ ਉਂਗਲਾਂ ਇਸ ਤਰ੍ਹਾਂ ਹੀ ਰੱਖ ਲਓ, ਨਹੀਂ ਮਿਣਨਾ ਕੁਛ ਵੀ, ਚਾਰ ਉਂਗਲਾਂ ਮਿਣ ਕੇ ਇੱਥੇ ਨਿਸ਼ਾਨ ਲਾ ਲਓ। ਆਪਣੀ ਕਾਟ ਇੱਥੋਂ ਤੱਕ ਹੀ ਨੀਚੇ ਵਾਲੀ ਆਉਣੀ ਚਾਹੀਦੀ, ਇਹਦੇ ਉੱਪਰ ਨਹੀਂ ਜਾਣੀ ਚਾਹੀਦੀ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਲਾਉਣਾ ਪੌਂਚੇ ਦਾ ਨਿਸ਼ਾਨ, ਇਹ ਆਪਾਂ ਇਹ ਲਾਈਨ ਲਾ ਲਈ ਇੱਕ, ਇੱਥੇ ਆਪਾਂ ਨੇ ਨਿਸ਼ਾਨ ਲਾ ਲੈਣਾ ਅਠਾਰਾਂ ਦਾ। ਇੱਥੋਂ ਅਠਾਰਾਂ ਦਾ ਨਿਸ਼ਾਨ ਲਾ ਕੇ ਇਹਦਾ ਅੱਧ ਕਰ ਲੈਣਾ। ਅੱਧ ਕਿੰਨਾ ਆ ਗਿਆ? ਅਠਾਰਾਂ ਦਾ ਨੌ, ਠੀਕ ਹੈ, ਨੌ ਅੱਧ ਆ ਗਿਆ। ਜਿੱਥੇ ਤੱਕ ਆਪਣੀ ਲੈਂਥ ਹੈ ਉੱਥੋਂ ਤੱਕ ਆਪਾਂ ਇਹਦਾ ਜਿਹੜਾ ਪੰਜ ਇੰਚ ਤੱਕ ਜਾਂ ਚਾਰ ਇੰਚ ਤੱਕ ਸਿੱਧਾ ਰੱਖਣਾ ਹੁੰਦਾ, ਚਾਰ ਇੰਚ ਰੱਖ ਲਓ ਚਾਹੇ ਪੰਜ ਪੰਜ ਇੰਚ ਰੱਖ ਲਓ, ਠੀਕ ਹੈ। ਤੇ ਇੱਥੋਂ ਪੌਂਚਾ ਰੱਖਣਾ ਵਿਚਾਲੇ ਤੋਂ ਆਪਾਂ, ਠੀਕ ਹੈ। ਪੌਂਚਾ ਕਿੰਨਾ ਰੱਖਣਾ? ਅੱਠ ਇੰਚ, ਤੇ ਆਪਾਂ ਇਹਦੇ ਨੌ ਇੰਚ ਤੇ ਨਿਸ਼ਾਨ ਲਾ ਲਾਂਗੇ, ਠੀਕ ਹੈ ਨਾ। ਇਹ ਵਿਚਾਲਾ, ਵਿਚਾਲੇ ਆਪਣਾ ਸਾਢੇ ਚਾਰ ਆਉਣਾ ਚਾਹੀਦਾ। ਇੱਥੋਂ ਰੱਖ ਕੇ ਆਪਾਂ ਸੈਂਟਰ ਵਿੱਚ ਹੀ ਇਹਦਾ ਨਿਸ਼ਾਨ ਲਾ ਲਾਂਗੇ। ਇਹ ਆਪਾਂ ਜਿੰਨਾ ਆਪਣਾ ਹਿੱਪ ਹੈ ਉਹਦਾ ਸੈਂਟਰ ਕਰਕੇ ਪੌਂਚਾ ਆਪਾਂ ਉੱਥੋਂ ਰੱਖਣਾ। ਫੇਰ ਆਪਾਂ ਨੂੰ ਕਦੇ ਵੀ ਪ੍ਰੋਬਲਮ ਨਹੀਂ ਆਉਂਦੀ ਵੀ ਆਪਣੀ ਝੋਲੀ ਚੋਂ ਖਿੱਚ ਪੈਂਦੀ ਹੈ ਪਲਾਜ਼ੋ ਦੀ, ਤੇ ਜਾਂ ਆਪਣੀ ਇੱਧਰੋਂ ਸਾਈਡ ਤੋਂ ਨੀਵਾਂ ਹੋ ਜਾਂਦਾ ਤੇ ਪਲਾਜ਼ੋ ਵਿੱਚੋਂ ਚੱਕਵਾਂ ਹੋ ਜਾਂਦਾ, ਫਿਰ ਉਹ ਆਪਣੀ ਪ੍ਰੋਬਲਮ ਜਿਹੜਾ ਉਹ ਹੁੰਦੀ ਨਹੀਂ, ਉਹਦਾ ਹੱਲ ਹੋ ਜਾਂਦਾ ਇਹ। ਹੁਣ ਆਪਾਂ ਇੱਥੋਂ ਰੱਖਣਾ ਇਹ ਇਹਦੀ ਆਪਾਂ ਕਾਟ ਪਾਉਣੀ ਹੈ। ਇਹ ਆਪਣਾ ਹੈਗਾ ਫਿਟਿੰਗ ਵਾਲਾ, ਫਿਰ ਆਪਣੀ ਕਾਟ ਪੈਣੀ ਇਸ ਸਕੇਲ ਨਾਲ, ਠੀਕ ਹੈ। ਜਿਹੜਾ ਲੂਜ਼ ਬਣਾਉਣਾ ਤਾਂ ਆਪਾਂ ਇਸ ਸਕੇਲ ਨਾਲ ਕਾਟ ਪਾਉਣੀ ਹੁੰਦੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਪਹਿਲਾਂ ਇੰਚੀ ਟੇਪ ਰੱਖੋ ਤੇ ਇੱਥੋਂ ਆਪਾਂ ਜਿਹੜਾ ਚਾਰ ਚਾਰ ਇੰਚ, ਪੰਜ ਪੰਜ ਇੰਚ ਤੋਂ ਸਿੱਧਾ ਰੱਖ ਲਿਆ ਨਾ, ਇਹਦਾ ਕੋਈ ਥੋੜ੍ਹੇ ਬਹੁਤ ਨਾਲ ਫਰਕ ਨਹੀਂ ਪੈਂਦਾ ਹੈ ਨਾ। ਆਪਾਂ ਚਾਰ ਤੋਂ ਰੱਖ ਲਓ ਭਾਵੇਂ ਪੰਜ ਤੋਂ, ਆਪਾਂ ਇਹਨੂੰ ਇਸ ਤਰੀਕੇ ਨਾਲ ਇੱਥੇ ਮਿਲਾ ਲੈਣਾ, ਠੀਕ ਹੈ। ਇੱਥੇ ਆਪਾਂ ਇੱਕ ਵਾਰੀ ਇੰਚੀ ਟੇਪ ਨਾਲ ਇੱਦਾਂ ਮਿਲਾ ਲੈਣਾ। ਹੁਣ ਆਪਾਂ ਜਿਹੜਾ ਇਹ ਮਿਲਾ ਲਿਆ, ਜੇ ਤਾਂ ਆਪਣੇ ਕੋਲ ਸਕੇਲ ਆ ਇਹਦੇ ਨਾਲ ਆਪਾਂ ਗਲਾਈ ਕਰਨੀ ਹੈ, ਜੇ ਆਪਣੇ ਕੋਲ ਸਕੇਲ ਨਹੀਂ ਗਾ ਆਪਾਂ ਇੱਥੋਂ ਇੰਚ ਦਾ ਨਿਸ਼ਾਨ ਲਾ ਸਕਦੇ, ਇਹਦਾ ਅੱਧ ਕਰਕੇ ਇੱਥੋਂ ਆਪਾਂ ਅੱਧ ਕਰ ਲੈਣਾ ਪੰਦਰਾਂ ਤੇ, ਠੀਕ ਹੈ ਜੀ, ਲਾਈਨ ਦਾ। ਇੱਥੇ ਆਪਾਂ ਇੰਚ ਦਾ ਨਿਸ਼ਾਨ ਲਾ ਲਓ, ਇੰਚ ਤੇ ਨਿਸ਼ਾਨ ਲਾ ਕੇ ਫਿਰ ਆਪਾਂ ਇੱਥੋਂ ਕਾਟ ਚੱਕ ਕੇ ਇਹਦੀ ਇੱਦਾਂ ਪਾ ਕੇ ਤੇ ਬਿਨਾਂ ਇੰਚੀ ਟੇਪ ਤੋਂ, ਆਹ ਸੌਰੀ, ਬਿਨਾਂ ਸਕੇਲ ਤੋਂ ਆਪਾਂ ਇੱਦਾਂ ਗਲਾਈ ਕਰਨੀ ਇਹਦੀ, ਠੀਕ ਹੈ ਨਾ, ਜਿਹੜੀ ਆਪਾਂ ਸਾਈਡ ਸਿਉਣਾ ਹੈ। ਜੇ ਆਪਣੇ ਕੋਲੇ ਇਹ ਸਕੇਲ ਆ ਫਿਰ ਆਪਾਂ ਇਹਨੂੰ ਆਪਾਂ ਇੱਥੋਂ ਰੱਖਾਂਗੇ ਤੇ ਇਸ ਤਰੀਕੇ ਨਾਲ ਆਪਾਂ ਇਹਦੀ ਗਲਾਈ ਕਰਾਂਗੇ। ਆਹ ਆਪਾਂ ਡੇਢ ਇੰਚ ਛੱਡਣਾ ਉੱਪਰੋਂ, ਠੀਕ ਹੈ। ਇਹ ਆਪਾਂ ਜੇ ਜ਼ਿਆਦਾ ਗਲਾਈ ਕਰਨੀ ਆਹ ਸਾਈਡ ਰੱਖਣੀ ਹੈ, ਜੇ ਘੱਟ ਕਰਨੀ ਇਹ ਸਾਈਡ, ਠੀਕ ਹੈ। ਆਹ ਇੱਧਰ ਥੋੜ੍ਹੀ ਜਿਹੀ ਘੱਟ ਗਲਾਈ ਹੁੰਦੀ ਹੈ ਇਸ ਸਾਈਡ ਤੇ, ਤੇ ਸਕੇਲ ਦੇ ਇਸ ਸਾਈਡ ਤੇ ਥੋੜ੍ਹੀ ਜ਼ਿਆਦਾ ਹੁੰਦੀ, ਉੱਧਰ ਚੌੜਾ ਸਕੇਲ ਜਿਵੇਂ ਇੱਧਰ ਨੂੰ ਪਤਲਾ ਹੁੰਦਾ ਤਾਂ ਕਰਕੇ ਇੱਧਰ ਜ਼ਿਆਦਾ ਹੁੰਦੀ ਹੈ ਇਹਦੀ। ਹੁਣ ਆਪਾਂ ਇੱਥੋਂ ਰੱਖ ਕੇ ਇਹਦੀ ਸਕੇਲ ਨਾਲ ਵੀ ਇੱਦਾਂ ਆਪਣੀ ਕਾਟ ਆਉਂਦੀ ਹੈ, ਸੇਮ ਜਿਹੀ ਕਾਟ ਆ ਜਾਣੀ ਆਪਣੀ। ਆ ਦੇਖ ਸਕਦੇ ਤੁਸੀਂ ਉਵੇਂ ਜਿਹੀ ਸੇਮ ਕਾਟ ਆਉਂਦੀ। ਜੇ ਆਪਾਂ ਇੱਦਾਂ ਇੰਚ ਦਾ ਨਿਸ਼ਾਨ ਲਾਉਣੇ ਆ, ਜਿਵੇਂ ਤੁਹਾਡੇ ਕੋਲ ਸਕੇਲ ਹੈ ਨਹੀਂ, ਫਿਰ ਤੁਸੀਂ ਇੱਦਾਂ ਇਹਦਾ ਵਿਚਾਲਾ ਕਰ ਲਓ ਤੇ ਅੱਧ 'ਚ ਕਰਕੇ ਇੱਕ ਇੰਚ ਦਾ ਨਿਸ਼ਾਨ ਲਾ ਕੇ ਇਹਦੀ ਗਲਾਈ ਇੱਦਾਂ ਇੱਦਾਂ ਕਰ ਲਓ, ਠੀਕ ਹੈ। ਹੁਣ ਆਪਣੀ ਰਹਿ ਗਈ ਇਹ ਸਾਈਡ ਵਾਲੀ, ਠੀਕ ਹੈ ਜੀ। ਜਿਹੜੀ ਆਪਾਂ ਨੇ ਸਾਈਡ ਵਾਲੀ ਇਹ ਵਾਲੀ ਕਾਟ ਪਾਉਣੀ ਹੈ, ਇਹ ਆਪਾਂ ਜਿਹੜਾ ਆਪਣੇ ਕੋਲੇ ਘੱਟ ਕਾਟ ਵਾਲਾ ਇਹਦੇ ਨਾਲ ਵੀ ਪਾ ਸਕਦੇ ਆ। ਐਂਚੀ ਟੇਪ ਨਾਲ ਤੁਹਾਨੂੰ ਲਾਉਣੀ ਪਹਿਲਾਂ ਦੱਸਦੇ ਆ। ਐਂਚੀ ਟੇਪ ਨਾਲ ਆਪਾਂ ਇੱਥੋਂ ਜਿੱਥੋਂ ਤੱਕ ਆਪਾਂ ਆਹ ਸਿੱਧਾ ਰੱਖਿਆ ਨਾ, ਪੰਜ ਇੰਚ ਰੱਖ ਲਓ, ਚਾਰ ਇੰਚ ਰੱਖ ਲਓ, ਇੱਥੋਂ ਆਪਾਂ ਸਿੱਧਾ ਰੱਖ ਕੇ ਇੱਥੋਂ ਸ਼ੁਰੂ ਕਰਾਂਗੇ ਇਸ ਨਿਸ਼ਾਨ ਨਾਲ, ਠੀਕ ਹੈ। ਇੱਥੇ ਰੱਖੋ ਹੱਥ, ਇੱਦਾਂ ਤੁਸੀਂ ਨਿਸ਼ਾਨ ਲਾ ਲਓ, ਠੀਕ ਹੈ। ਇੱਦਾਂ ਆਪਾਂ ਨਿਸ਼ਾਨ ਲਾ ਲੈਣਾ ਇਹਦਾ। ਤੇ ਫਿਰ ਆਪਣਾ ਹੁਣ ਇਹਦੀ ਵੀ ਆਪਾਂ ਥੋੜ੍ਹੀ ਜਿਹੀ ਗਲਾਈ ਕਰਨੀ ਹੈ। ਇਹ ਆਪਣੀ ਜ਼ਿਆਦਾ ਸਿੱਧੀ ਸਿੱਧੀ ਲੱਗਦੀ ਹੈ, ਇਹਦੀ ਆਪਾਂ ਕੱਟ ਵਾਲੀ ਗਲਾਈ ਵਾਲੇ ਨਾਲ ਥੋੜ੍ਹੀ ਜਿਹੀ ਇੱਥੋਂ ਇੱਦਾਂ ਰੱਖ ਲਾਂਗੇ। ਆਹ ਆਪਣਾ ਸਿੱਧਾ ਥੋੜ੍ਹੀ ਜਿਹੀ ਇੱਦਾਂ ਰੱਖ ਕੇ ਤੇ ਇਹਦੇ ਨਾਲ ਆਪਾਂ ਇੱਦਾਂ ਗਲਾਈ ਕਰ ਦੇਣੀ ਹੈ ਬਰਾਬਰ ਰੱਖ ਕੇ, ਇੱਦਾਂ ਆਪਣੀ ਥੋੜ੍ਹੀ ਜਿਹੀ ਗਲਾਈ ਜਿਹੜੀ ਇੱਥੋਂ ਆਊਗੀ, ਠੀਕ ਹੈ ਨਾ। ਬਸ ਇਹ ਆਪਾਂ ਜਿਹੜੀ ਇੱਦਾਂ ਨਿਸ਼ਾਨ ਲਾ ਲਏ ਸਾਰੇ, ਫਿਰ ਆਪਣੀ ਜਿਹੜੀ ਕਾਟ 'ਚ ਕੋਈ ਫਰਕ ਨਹੀਂ ਪੈਂਦਾ। ਹੁਣ ਤੁਸੀਂ ਇਹ ਵਾਲੇ ਉੱਪਰਲੇ ਉੱਪਰਲੇ ਕਾਟ ਕੱਟੋ ਕੱਲਾ, ਇੱਥੋਂ ਸ਼ੁਰੂ ਕਰ ਲਓ ਆਹ ਚੀਜ਼ ਤੋਂ, ਜਾਂ ਇੱਧਰੋਂ ਸ਼ੁਰੂ ਕਰ ਲਓ, ਇੱਥੇ ਲਿਆਓ, ਆਹ ਚੀਜ਼ ਕੱਟਣੀ ਹੈ ਆਹ ਪਿੰਕ ਵਾਲੀ। ਇਹ ਆਪਣੀ ਫਰੰਟ ਜਿਹੜੀ ਕਾਟ ਪਊਗੀ, ਫਿਰ ਆਪਾਂ ਨੀਚੇ ਪਰਲੀ ਸਾਈਡ ਆਪਾਂ ਇਕੱਠੀ ਕਾਟ ਪਾ ਲੈਣੀ, ਠੀਕ ਹੈ। ਜਿਹੜੀ ਪਰਲੀ ਸਾਈਡ ਹੈ ਆਹ ਚੀਜ਼ ਤੋਂ ਕੱਟ ਕਰ ਲਓ, ਨਹੀਂ ਇੱਥੋਂ ਉੱਪਰਲਾ ਕੱਟ ਲਓ, ਆਹ ਕੱਲੀ ਕੱਟਣੀ, ਆਹ ਇਕੱਠੀ ਕੱਟਣੀ ਹੈ, ਆਹ ਜਿਹੜੀ ਆਪਣੀ ਕੱਲੀ ਕੱਟਣੀ ਹੈ।
ਆਹ ਇੱਕ ਪੀਸ।
ਹਾਂਜੀ, ਜਿਹੜੇ ਹੁਣ ਆਪਾਂ ਜਿਹੜੀ ਉੱਪਰਲੀ ਕਾਟ ਪਾਉਣੀ ਹੈ ਇਹ ਵੀ ਤੁਹਾਨੂੰ ਨਿਸ਼ਾਨ ਲਾ ਦਿੰਦੇ ਆ। ਜਿਹੜੀ ਆਪਣੀ ਇਹ ਵਾਲੀ ਕਾਟ ਪਾਵਾਂਗੇ, ਇਹ ਆਪਣੀ ਜਿਹੜੀ ਹੈ ਇਧਰੋਂ ਸਾਢੇ ਤਿੰਨ ਤਿੰਨ ਹੈ, ਇਹ ਆਪਣੀ ਕਾਟ ਕੰਨੀ ਵਾਲੇ ਪਾਸਿਓਂ ਪੈਣੀ ਇੱਧਰ ਨੂੰ, ਠੀਕ ਹੈ, ਜਿੱਧਰ ਆਪਣੀ ਕੰਨੀ ਹੈ। ਇੱਥੋਂ ਰੱਖ ਕੇ ਇਸ ਤਰੀਕੇ ਨਾਲ ਆਪਾਂ ਕਾਟ ਪਾਉਣੀ ਇਹਦੀ। ਜੇ ਆਪਾਂ ਇਹਦੇ ਨਾਲ ਪਾਵਾਂਗੇ ਤਾਂ ਇੱਦਾਂ ਪਊਗੀ, ਜੇ ਆਪਾਂ ਇੰਚੀ ਟੇਪ ਨਾਲ ਪਾਉਣੀ ਆ ਤੁਹਾਨੂੰ ਉਹ ਵੀ ਦੱਸਦੇ ਆ ਕਿੱਦਾਂ ਪਾਉਣੀ ਹੈ। ਜੇ ਸਕੇਲ ਆ ਤਾਂ ਆਪਾਂ ਇੱਦਾਂ ਰੱਖ ਕੇ ਪਾਉਣੀ ਇਹ ਕਾਟ, ਤੇ ਇੱਧਰੋਂ ਆਪਣੀ ਜਮਾਂ ਕੋਰਨਰ ਤੇ ਆਵੇ ਤੇ ਇੱਥੋਂ ਆਪਣੀ ਗਲਾਈ ਜਿਹੀ ਚ ਆ ਕੇ ਇੱਧਰ ਨੂੰ ਆਵੇ, ਠੀਕ ਹੈ। ਜੇ ਆਪਾਂ ਇੰਚੀ ਟੇਪ ਨਾਲ ਪਾਵਾਂਗੇ, ਇਹਦੀ ਆਪਾਂ ਇੱਥੋਂ ਰੱਖ ਕੇ ਜਿਹੜਾ ਆਪਣਾ ਇਹ ਵਾਲਾ ਬੈਕ ਵਾਲਾ ਪੀਸ, ਫਰੰਟ ਵਾਲਾ ਪੀਸ ਹੈ, ਉੱਥੋਂ ਆਪਾਂ ਚਾਰ ਕੁ ਇੰਚ ਛੱਡ ਲੈਣਾ ਤੇ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਇਹਦੇ ਨਾਲ ਮਿਲਾਉਣਾ, ਠੀਕ ਹੈ। ਜਦੋਂ ਆਪਾਂ ਐ ਮਿਲਾਉਣੇ ਆ ਇੰਚੀ ਟੇਪ ਨਾਲ, ਆਪਣਾ ਇੰਨਾ ਕੱਪੜਾ ਘਟਦਾ ਹੈ ਨਾ, ਇਹ ਆਪਾਂ ਇੱਥੋਂ ਸਿੱਧਾ ਨਹੀਂ ਮਿਲਾਉਣਾ, ਸਿੱਧਾ ਨਿਸ਼ਾਨ ਲਾ ਲਓ ਇੱਕ ਵਾਰੀ, ਫਿਰ ਇਹ ਥੋੜ੍ਹੀ ਜਿਹੀ ਗਲਾਈ ਆਪਾਂ ਉੱਪਰ ਨੂੰ ਦੇਵਾਂਗੇ ਇਸ ਤਰੀਕੇ ਨਾਲ, ਫਿਰ ਆਪਣੀ ਜਿਹੜੀ ਹੈ ਲਾਸਟਿਕ ਜਿਹੜੀ ਸਹੀ ਤਰੀਕੇ ਨਾਲ ਪਊਗੀ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਹੁਣ ਤੁਸੀਂ ਇਹਦੇ ਲਾਓ ਦੋ ਇੰਚ ਬੈਕ ਤੇ, ਆਪਾਂ ਕਿਵੇਂ ਨਿਸ਼ਾਨ ਲਾਉਣੇ ਆ, ਦੋ ਇੰਚ ਇੱਥੋਂ ਆਪਣਾ ਦੋ ਸਵਾ ਦੋ ਹੀ ਆਪਾਂ ਸਾਰਾ ਰੱਖ ਲਾਂਗੇ, ਠੀਕ ਹੈ। ਬੈਕ ਇੱਥੋਂ ਵੀ ਆਪਾਂ ਦੋ ਦਾ, ਇੱਥੋਂ ਵੀ ਇਹ ਆਪਾਂ ਦੋ ਦੋ ਇੰਚ ਐਕਸਟਰਾ ਰੱਖਣਾ ਸਾਰਾ, ਤੇ ਇੱਥੋਂ ਆਪਣਾ ਇੱਥੋਂ ਦੋ ਹੀ ਆਊਗਾ, ਇੱਥੋਂ ਆਪਾਂ ਰੱਖਾਂਗੇ ਡੇਢ ਤੇ ਨੀਚੇ ਤੋਂ ਆਪਾਂ ਇੱਕ ਇੰਚ, ਇੱਕ ਇੰਚ ਐਕਸਟਰਾ, ਠੀਕ ਹੈ। ਪੌਂਚੇ ਕੋਲੋਂ ਆਪਾਂ ਇੱਕ ਰੱਖਣਾ, ਇੱਥੋਂ ਡੇਢ, ਵਿਚਾਲੇ ਤੋਂ ਸੈਂਟਰ ਜਿਹੜਾ ਇਹਦਾ ਵਿਚਾਲਾ ਆਉਂਦਾ, ਇੱਥੋਂ ਆਪਣੇ ਡੇਢ ਇੰਚ ਤੇ ਉੱਪਰੋਂ ਆਪਣਾ ਦੋ ਇੰਚ। ਇਹਦੇ ਹਿਸਾਬ ਨਾਲ ਆਪਾਂ ਇੱਦਾਂ ਵੀ ਮਿਲਾ ਸਕਦੇ ਹਾਂ ਤੇ ਆਪਾਂ ਚੱਕ ਕੇ ਵੀ ਇਹਨੂੰ ਉੱਪਰ ਰੱਖ ਲਾਂਗੇ। ਪਹਿਲਾਂ ਆਪਾਂ ਕਟਿੰਗ ਕਰ ਲਓ ਪੁਤਲੇ ਨੂੰ, ਆਹ ਵੀ ਆਪਣਾ ਨਿਸ਼ਾਨ ਸਹੀ ਲੱਗ ਗਿਆ, ਠੀਕ ਹੈ ਨਾ। ਹੁਣ ਆਪਾਂ ਇਹਨੂੰ ਹਿਲਾਉਣਾ ਕੱਪੜੇ ਨੂੰ, ਇਹਨੂੰ ਆਪਾਂ ਜਿਹੜਾ ਆਹ ਦੋ ਦੋ ਸਵਾ ਦੋ ਦਾ ਆਹ ਲਾਇਆ ਸੀ, ਦੋ ਦਾ ਇਹ ਲਾਇਆ, ਤੇ ਆਪਾਂ ਇਹਨੂੰ ਇੱਦਾਂ ਰੱਖ ਦੇਣਾ ਬਰਾਬਰ ਕਰਕੇ, ਤੇ ਨੀਚੇ ਤੋਂ ਆਪਣੇ ਹੁਣ ਪਹੁੰਚੇ ਵੀ ਬਰਾਬਰ ਹੋ ਜਾਣਗੇ, ਇੱਦਾਂ ਆਪਾਂ ਰੱਖਣਾ ਹੈ, ਠੀਕ ਹੈ। ਤੇ ਇੱਧਰੋਂ ਆਹ ਨਹੀਂ ਕੱਟਣਾ ਨੀਵਾਂ, ਇਹ ਆਪਾਂ ਕਿਉਂਕਿ ਬਰਾਬਰ ਹੀ ਚੜਨਾ, ਇਹ ਆਪਾਂ ਹੀ ਕੱਟਣਾ। ਹੁਣ ਇੱਥੋਂ ਰੱਖ ਕੇ ਤੁਸੀਂ ਇਹਦੀ ਤੇ ਇਹਦੀ ਸਾਰੀ ਕਾਟ ਪਾ ਦਿਓ, ਠੀਕ ਹੈ।
ਹਾਂਜੀ, ਹੁਣ ਆਪਣੇ ਸਾਰੇ ਪਲਾਜ਼ੋ ਦੀ ਹੋ ਗਈ ਕਟਿੰਗ, ਤੇ ਜੇ ਤੁਹਾਨੂੰ ਇਹ 'ਚ ਕੋਈ ਨਾ ਸਮਝ ਲੱਗਿਆ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਆਪਾਂ ਨੇ ਇਹ ਕਮੀਜ਼ ਦੀ ਹਿੱਪ ਦੇ ਹਿਸਾਬ ਨਾਲ, ਆਪਾਂ ਨੇ ਨਾਪ ਦੇ ਹਿਸਾਬ ਨਾਲ ਇਹ ਕਟਿੰਗ ਕੀਤਾ, ਤੇ ਆਪਣਾ ਇਹ ਹੈਗਾ ਅਠਾਈ ਇੰਚ ਹਿੱਪ ਸੀ ਕਮੀਜ਼ ਦੀ, ਉਹਦੇ ਹਿਸਾਬ ਨਾਲ ਭਾਰੇ ਨਾਪ ਦਾ ਆਪਾਂ ਨੇ ਪਲਾਜ਼ੋ ਦੀ ਕਟਿੰਗ ਕੀਤੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਜਾਂਦੇ ਜਾਂਦੇ ਨਵੇਂ ਮੈਂਬਰ ਆ ਜਿਹੜੇ ਮੇਰੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.